ਦੋਸਤੋ ਨਮਸਕਾਰ, ਮੈਂ ਹਾਂ ਅਸ਼ੋਕ ਬੰਸਲ ਤੇ ਤੁਸੀਂ ਦੇਖ ਰਹੇ ਹੋ ROSHNI PUNJAB DI channel. ਬਠਿੰਡਾ ਭੁੱਚੋ ਖੁਰਦ ਵਿੱਚ ਲੱਗਣ ਜਾ ਰਿਹਾ ਹੈ ਬਹੁਤ ਹੀ ਵੱਡਾ ਕਿਸਾਨ ਮੇਲਾ। ਇਸ ਮੇਲੇ ਦੇ ਪੋਸਟਰ ਲਾਂਚ ਕੀਤੇ ਗਏ। ਤੀਹ ਤੇ ਇਕੱਤੀ ਤਰੀਕ ਨੂੰ ਮੇਲਾ ਲਗਾਉਣ ਜਾ ਰਹੇ ਹਨ। ਇਸ ਮੇਲੇ ਦੇ ਪੋਸਟਰ ਲਾਂਚ ਕਰਨ ਲਈ ਬਠਿੰਡਾ ਤੋਂ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਨੇ ਸ਼ਿਰਕਤ ਕੀਤੀ ਅਤੇ ਹੋਰ ਵੀ ਕਈ ਮਹਾਨ ਹਸਤੀਆਂ ਨੇ ਸ਼ਿਰਕਤ ਕੀਤੀ ਅਤੇ ਪੋਸਟਰ ਦੀ ਲਾਂਚਿੰਗ ਕੀਤੀ। ਆਓ ਸੁਣਦੇ ਹਾਂ ਬਠਿੰਡਾ ਤੋਂ ਡੀਐਸਪੀ ਅਤੇ ਅਹਿਮਦ ਸ਼- ਡਿਪਟੀ ਕਮਿਸ਼ਨਰ ਅਹਿਮਦ ਸ਼ੌਕਤ ਦੀ ਜ਼ਬਾਨੀ।
ਅ, ਮੇਰਾ ਨਾਮ ਖੁਸ਼ਪ੍ਰੀਤ ਸਿੰਘ ਹੈ, ਡੀਐਸਪੀ ਡਿਟੈਕਟਿਵ ਬਠਿੰਡਾ। ਤੇ ਇੱਥੇ ਅੱਜ ਅ, ਜਿਹੜਾ ਫਿਫਥ ਕਿਸਾਨ ਮੇਲਾ ਜਿਹੜਾ ਆਰਗੇਨਾਈਜ਼ ਹੋਣ ਜਾ ਰਿਹਾ ਤੀਹ ਤੇ ਇਕੱਤੀ ਅਗਸਤ ਨੂੰ, ਉਹਦਾ ਅੱਜ ਪੋਸਟਰ ਲਾਂਚ ਹੈ। ਤੇ ਇਹ ਇੱਕ ਬਹੁਤ ਵਧੀਆ ਉਪਰਾਲਾ ਇਹਨਾਂ ਨੇ ਕੀਤਾ ਹੈ, ਅਵਜਿੰਦਰ ਸਿੰਘ ਤੇ ਉਹਨਾਂ ਦੀ ਹੋਰ ਟੀਮ ਨੇ, ਤੇ ਜਿਹਦੇ ਰਾਹੀਂ ਜਿਹੜੇ ਕਿਸਾਨ ਹੈ ਕਿ ਉਹਨਾਂ ਨੂੰ ਆਪਣਾ ਵੈਲਿਊ ਐਡੀਸ਼ਨ, ਆਪਣਾ ਅ, ਖੇਤੀਬਾੜੀ ਪ੍ਰ- ਪ੍ਰਮੁੱਖ ਜਿਹੜਾ ਆਪਣਾ ਸਟੇਟ ਹੈ, ਤਾਂ ਉਹਨਾਂ ਨੂੰ ਜਿਹੜੇ ਕਿਸਾਨ ਹੈ ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਵੈਲਿਊ ਐਡੀਸ਼ਨ ਕਿਵੇਂ ਕਰਨੀ ਆ। ਅਸੀਂ ਝੋਨਾ ਤੇ ਕਣਕ ਤਾਂ ਉਗਾ ਰਹੇ ਹਾਂ, ਪਰ ਵੈਲਿਊ ਐਡੀਸ਼ਨ ਕਰਕੇ ਕਿਸੇ ਆਪਾਂ ਕਿਵੇਂ ਆਪਾਂ ਜਿਹੜੇ ਆਪਣਾ ਪ੍ਰੋਡਿਊਸ ਹੈ ਉਹਦੀ ਵੈਲਿਊ ਵਧਾ ਸਕਦੇ ਹਾਂ। ਤੇ ਉਹਦੇ ਨਾਲ ਹੀ ਕਿ ਇਹ ਜਿਹੜੇ ਮੰਡੀਕਰਨ ਦਾ ਕੰਮ ਹੈ ਜਿਹੜਾ ਕਿ ਕਿਸਾਨ ਨੇ ਪ੍ਰੋਡਿਊਸ ਤਾਂ ਉਗਾ ਲਿਆ, ਪਰ ਉਹਨੂੰ ਜਿਹੜਾ ਮਾਰਕੀਟ ਤੱਕ ਕਿਵੇਂ ਲੈ ਕੇ ਜਾਣਾ ਤੇ ਕਿਹੜੇ-ਕਿਹੜੇ ਚੈਨਲਸ ਰਾਹੀਂ ਉਹਨੂੰ ਆਪਾਂ ਮਾਰਕੀਟ ਕਰ ਸਕਦੇ ਹਾਂ, ਤੇ ਇਹ ਵੀ ਸਾਰਾ ਇਹਦੇ ਵਿੱਚ ਦੱਸਿਆ ਜਾਊਗਾ। ਤੇ ਇਹ ਬੇਸਿਕਲੀ ਨੌਲੇਜ ਇੱਕ ਵਧੇਗੀ, ਜਿਹੜੇ ਵੀ ਕਿਸਾਨ ਇੱਥੇ ਆਣਗੇ ਉਹਨਾਂ ਨੂੰ ਆਪਣਾ ਅਹ, ਜਿਹੜੇ ਐਕਸਪਰਟਸ ਉਹ ਦੱਸਣਗੇ ਤੇ ਅਹ, ਕਿਵੇਂ ਆਪਣਾ ਮ- ਅਹ, ਜਿਹੜਾ ਪ੍ਰੋਡਿਊਸ ਹੈ ਉਹ ਵੇਚਣਾ ਹੈ ਤੇ ਕਿਵੇਂ ਆਪਣੇ ਇਨਕਮ ਦੇ ਵਿੱਚ ਵਾਧਾ ਕਰਨਾ ਹੈ। ਇਹਦੇ ਨਾਲ ਹੀ ਜਿਹੜੀ ਹੁਣ ਆਪਾਂ ਵੀ ਦੇਖ ਰਹੇ ਹਾਂ ਕਿ ਜਿਹੜੀ ਪਰਿਆਵਰਣ ਦੀ ਜਿਹੜੀ ਸਮੱਸਿਆਵਾਂ ਨੇ ਕਿ ਆਪਣੇ ਜਿਹੜੇ ਅ, ਪਾਣੀ ਦੇ ਉੱਤੇ, ਜ਼ਮੀਨ ਦੇ ਉੱਤੇ ਬਹੁਤ ਜ਼ਿਆਦਾ ਦਬਾਅ ਪੈ ਰਿਹਾ, ਕਿਉਂਕਿ ਆਪਾਂ ਝੋਨਾ ਤੇ ਕਣਕ ਦੇ ਉੱਤੇ ਸਾਰਾ ਜ਼ੋਰ ਦੇ ਰੱਖਿਆ, ਤੇ ਕਿਵੇਂ ਆਪਾਂ ਡਾਈਵਰਸੀਫਾਈ ਕਰ ਸਕਦੇ ਹਾਂ, ਹੋਰ ਕ੍ਰੌਪਸ ਵੀ ਲਗਾ ਕੇ ਆਪ- ਆਪਣੀ ਜਿਹੜੀ ਇਨਕਮ ਉਹ ਆਪਾਂ ਅਸੀਂ ਵਧਾ ਸਕਦੇ ਹਾਂ।
Thank you so much sir.
Thank you ਜੀ।
Sir, ਅੱਜ ਜੋ ਪੋਸਟਰ ਲਾਂਚਿੰਗ ਹੈ, ਉਹਦੇ ਬਾਰੇ ਦੱਸੋ।
ਦੇਖੋ, ਅੱਜ ਜਿਹੜੀ ਪੋਸਟਰ ਲਾਂਚ ਇੱਥੇ ਭੁੱਚੋ ਵਿੱਚ ਹੋਈ ਹੈ, ਇਹ ਨਾਰਥ ਇੰਡੀਆ ਦਾ ਜਿਹੜਾ ਸਭ ਤੋਂ ਵੱਡਾ ਕਿਸਾਨ ਐਕਸਪੋ ਹੁੰਦਾ ਹੈ, ਫਿਫਥ ਕਿਸਾਨ ਐਕਸਪੋ, ਇੱਥੇ ਅ, ਭੁੱਚੋ ਮੰਡੀ, ਜਿਹੜੀ ਆਪਣੀ ਦਾਣਾ ਮੰਡੀ ਹੈ, ਉੱਥੇ ਹੋਣ ਜਾ ਰਿਹਾ ਹੈ ਤੀਹ ਤੇ ਇਕੱਤੀ ਅਗਸਤ ਨੂੰ। ਤੇ ਅ, ਇਹਦੇ ਵਿੱਚ ਵੱਖ-ਵੱਖ ਅ, ਜਿਹੜੇ ਮਾਹਿਰ ਹੈ ਉਹ ਵੀ ਹੋਣਗੇ, ਵੱਖ-ਵੱਖ ਕੰਪਨੀਆਂ ਵੀ ਇੱਥੇ ਜਿਹੜੀ ਹੈ ਕਿ ਉਸ ਦਿਨ ਹੋ- ਇੱਥੇ ਆਉਣਗੀਆਂ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂ- ਕਰਾਂਗਾ, ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਜ਼ਰੂਰ ਇਸ ਐਕਸਪੋ ਵਿੱਚ ਸ਼ਾਮਿਲ ਹੋਵੋ ਤੇ ਇੱਥੇ ਮਾਹਿਰਾਂ ਦੀ ਰਾਏ ਨਾਲ ਵੱਖ-ਵੱਖ ਸੀਡਸ, ਵੱਖ-ਵੱਖ ਟੈਕਨੋਲੋਜੀ ਕਿਵੇਂ ਇੰਪਰੂਵ ਹੋ ਰਹੀ ਹੈ ਤੇ ਕਿਵੇਂ ਨਏ ਮਾਰਕੀਟਸ ਕਿਸਾਨ ਵੀ ਐਕਸਪਲੋਰ ਕਰ ਸਕਦੇ ਆ, ਉਹਦੇ ਬਾਰੇ ਜਾਣੂ ਹੋ ਤੇ ਉਹਦੇ ਨਾਲ ਤੁਹਾਨੂੰ ਵੀ ਬੈਨੀਫਿਟ ਹੋਏਗਾ ਤੇ ਪੰਜਾਬ ਦੀ ਇਕਨੋਮੀ, ਪੰਜਾਬ ਦਾ ਜਿਹੜਾ ਆਰਥਿਕ ਉਹ ਹੈ, ਉਹਦੇ ਵਿੱਚ ਵੀ ਤੁਹਾਡਾ ਮੂਲਧਨ ਜਿਹੜਾ ਹੈਗਾ ਹੋਰ ਵਧੇਗਾ।
ਸਰ, ਇਸ ਤਰ੍ਹਾਂ ਦੇ ਜੋ ਪ੍ਰੋਗਰਾਮ ਹੁੰਦੇ ਹੈਗੇ, ਮਤਲਬ ਕਿ ਕਿਸਾਨਾਂ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਹੈ?
ਦੇਖੋ, ਨੌਲੇਜ, ਮੈਂ ਇਹ ਸਮਝਦੇ ਆਪਾਂ ਜਿਹੜਾ ਅਹ, ਕਿਸੇ ਵੀ ਤਰੀਕੇ ਦੀ ਜਿਹੜੀ ਸੂਚਨਾ, ਇਨਫੋਰਮੇਸ਼ਨ, ਨੌਲੇਜ ਹੁੰਦੀ ਹੈ ਕਿਸੇ ਵੀ ਟ੍ਰੇਡ ਦੇ ਰਿਲੇਟਡ, ਜੇ ਉਹਨੂੰ ਆਪਾਂ ਜਿਹੜਾ ਅਸਲੀ ਬੰਦਾ ਜਿਸਨੇ ਉਹਨੂੰ ਐਕਚੁਅਲ ਵਿੱਚ ਇਸਤੇਮਾਲ ਕਰਨਾ ਹੈ, ਉਸ ਤੱਕ ਨਹੀਂ ਪਹੁੰਚਾਉਂਦੇ ਤਾਂ ਉਹਦਾ ਲਾਭ ਵੀ ਨਹੀਂ ਹੋ ਸਕਦਾ। ਤੇ ਕਿਸਾਨੀ ਦੇ ਮਾਮਲੇ ਵਿੱਚ ਜਿਹੜਾ ਅਲਟੀਮੇਟ ਫਾਈਨਲ ਜਿਹੜਾ ਬੰਦਾ ਹੈ, ਜਿਹਨੇ ਐਕਚੁਅਲ ਵਿੱਚ ਖੇਤ ਵਿੱਚ ਉਹਨੂੰ ਇੰਪਲੀਮੈਂਟ ਕਰਨਾ ਹੈ, ਉਹ ਕਿਸਾਨ ਹੈ। ਤੇ ਭਾਵੇਂ ਕਿੰਨੀ ਵੀ ਵੱਡੀ ਕੰਪਨੀਆਂ ਹੋਣ, ਰਿਸਰਚ ਹੋਣ, ਸਰਕਾਰਾਂ ਹੋਣ, ਤੇ ਜੇ ਉਹ ਆਪਣੀ ਜਿਹੜੀ ਉਹਨਾਂ ਦੀ ਖੋਜ ਹੈਗੀ ਹੈ, ਜਿਹੜਾ ਜਿਹੜਾ ਉਹਨਾਂ ਦੀ ਨੌਲੇਜ ਹੈਗੀ ਹੈ, ਉਹ ਕਿਸਾਨ ਤੱਕ ਨਹੀਂ ਪਹੁੰਚਾਉਣਗੇ ਤਾਂ ਫਿਰ ਉਹਦਾ ਲਾਭ ਵੀ ਜਿਹੜਾ ਹੈਗਾ ਦੇਸ਼ ਨੂੰ ਨਹੀਂ ਮਿਲ ਸਕਦਾ, ਕਿਸਾਨ ਨੂੰ ਨਹੀਂ ਮਿਲ ਸਕਦਾ। ਤੇ ਇਸ ਕਰਕੇ ਇਸ ਤਰੀਕੇ ਦੇ ਪ੍ਰੋਗਰਾਮਸ ਜਿਹੜੇ ਹੈਗੇ ਬਹੁਤ ਹੀ ਮਹੱਤਵਪੂਰਨ ਹੁੰਦੇ ਆ ਐਕਸਟੈਂਸ਼ਨ ਦੇ ਵਾਸਤੇ ਕਿ ਕਿਸਾਨ ਤੱਕ ਆਪਾਂ ਗੱਲ ਜਿਹੜੀ ਹੈਗੀ ਉਹ ਕਿਸ ਤਰੀਕੇ ਨਾਲ ਪਹੁੰਚਾਣੀ ਹੈ। ਤੇ ਅ, ਇਹ ਜੇ ਵੱਡੇ ਪ੍ਰੋਗਰਾਮ ਹੋਣ ਤੇ ਉੱਥੇ ਜਿਹੜੀ ਹੈਗੀ ਇੱਕ ਸਾਥ ਕਾਫੀ ਸਾਰਾ, ਕਿਉਂਕਿ ਹਰ ਦਿਨ ਕਿਸਾਨ ਹਰ ਦਿਨ ਅ, ਜਿਹੜਾ ਹੈਗਾ ਇਸ ਇਹੋ ਜਿਹੇ ਪ੍ਰੋਗਰਾਮਸ ਵਿੱਚ ਨਹੀਂ ਜਾ ਸਕਦਾ। ਇਸ ਤਰੀਕੇ ਦੇ ਪ੍ਰੋਗਰਾਮ ਸਾਲ ਵਿੱਚ ਦੋ, ਚਾਰ, ਪੰਜ ਵਾਰੀ ਹੁੰਦੇ ਆ ਤੇ ਜੇ ਵੱਡੇ ਪੱਧਰ ਤੇ ਹੋਣ ਤੇ ਕਿਸਾਨ ਨੂੰ ਲਾਭ ਵੀ ਹੁੰਦਾ, ਕਿਉਂਕਿ ਉਹਨੇ ਇੱਕ ਦਿਨ ਜਿਹੜਾ ਹੈਗਾ ਆਪਣਾ ਅ, ਘਰ ਤੋਂ ਨਿਕਲ ਕੇ, ਆਪਣੇ ਖੇਤ ਤੋਂ ਨਿਕਲ ਕੇ, ਆਪਣੇ ਪਿੰਡ ਤੋਂ ਨਿਕਲ ਕੇ ਜਿਹੜਾ ਹੈਗਾ ਇੱਥੇ ਇੱਕ ਪ੍ਰੋਗਰਾਮ ਵਿੱਚ ਆਣਾ ਹੁੰਦਾ ਹੈ। ਤੇ ਉਮ, ਅ, ਆਪਾਂ ਕੋਸ਼ਿਸ਼ ਇਹ ਕਰਦੇ ਹਾਂ ਕਿ ਵੱਡੇ ਪੱਧਰ ਦਾ ਹੋਏ, ਜਿੱਥੇ ਸਭ ਤੋਂ ਵੱਧ ਲਾਭ ਜਿਹੜਾ ਹੈਗਾ ਉਹ ਕਿਸਾਨ ਨੂੰ ਮਿਲ ਸਕੇ।
ਸਰ, ਆਰਗੇਨਾਈਜ਼ਰ ਬਾਰੇ ਇੱਕ ਗੱਲ ਕਰੀਏ, ਇਹਨਾਂ ਨੇ ਪਿਛਲੇ ਸਾਲ ਇੱਕ ਰਿਕਾਰਡ ਬਣਾਇਆ ਸੀਗਾ, ਦੁਨੀਆ ਦਾ ਸਭ ਤੋਂ ਵੱਡਾ ਜੋ ਪੋਸਟਰ ਸੀਗਾ ਲਾਂਚ ਕੀਤਾ ਸੀ, ਪੂਰੀ ਜ਼ਮੀਨ ਦੇ ਉੱਤੇ ਨਾ ਵਿਛਾਤਾ ਸੀਗਾ ਤੇ ਡਰੋਨ ਤੋਂ ਸ਼ਾਟ ਲੈਣੇ ਪਏ ਸੀ, ਇੰਨਾ ਵੱਡਾ ਸੀਗਾ। ਕੀ ਕਹੋਗੇ ਸਰ?
ਦੇਖੋ, ਇਹ- ਇਹਨਾਂ ਦਾ ਇਹ ਪੰਜਵਾਂ, ਮੈਂ ਪਹਿਲਾਂ ਵੀ ਕਿਹਾ ਕਿ ਫਿਫਥ ਐਕਸਪੋ ਹੈ। ਇਸ ਤੋਂ ਪਹਿਲਾਂ ਵੀ ਜਿਹੜਾ ਹੈਗਾ ਮੋਸਟਲੀ ਮੁਕਤਸਰ, ਮਲੋਟ, ਅ, ਫਿਰ ਰਾਜਪੁਰਾ ਜਿਹੜਾ ਹੈਗਾ ਉੱਥੇ ਵੀ ਹੋਇਆ ਹੈ। ਤੇ ਅ, ਇਹ ਅ, ਇਹਨਾਂ ਨੇ ਬਹੁਤ ਰੁ- ਰੁਚਕ ਬਣਾਇਆ ਇਸ ਪ੍ਰੋਗਰਾਮ ਨੂੰ ਵੀ। ਇਹਦੇ ਵਿੱਚ ਵੀ ਅ, ਲਗਭਗ ਅੱਠ ਦਸ ਆਰਟਿਸਟ ਜਿਹੜੇ ਹੈਗੇ ਉਹ ਵੀ ਇੱਥੇ ਹੋਣਗੇ। ਇਹਨਾਂ ਦੀ ਜਿਹੜੀ ਅ, ਮੁੱਖ ਮੰਤਵ ਹੈ ਉਹ ਇਹ ਹੈ ਕਿ ਇਹ ਪ੍ਰੋਗਰਾਮ ਨੂੰ ਇਸ ਤਰੀਕੇ ਨਾਲ ਐਂਟਰਟੇਨਿੰਗ ਬਣਾਇਆ ਜਾਵੇ ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਉਹਦੇ ਵਿੱਚ ਕਿਉਰਿਓਸਿਟੀ ਬਣਾਈ ਜਾਏ ਕਿ ਕਿਸਾਨ ਜਿਹੜਾ ਹੈਗਾ ਉਹ ਮਜਬੂਰ ਹੋ ਜਾਏ ਕਿ ਮੈਂ ਇੱਕ ਵਾਰ ਜਾ ਕੇ ਉੱਥੇ ਜ਼ਰੂਰ ਦੇਖ ਕੇ ਆ ਜਾਵਾਂ। ਤੇ ਉਹ ਕਿਸੇ ਵੀ ਪ੍ਰੋਗਰਾਮ ਨੂੰ ਸਫਲ ਕਰਨ ਦੀ ਜਿਹੜੀ ਹੈਗੀ ਆ ਉਹ ਅ, ਜ਼ਰੂਰਤ ਹੁੰਦੀ ਹੈ ਇਸ ਚੀਜ਼ ਦੀ। ਤੇ ਇਹ ਅਲੱਗ-ਅਲੱਗ ਤਰੀਕੇ ਨਾਲ ਅ, ਲੋਕਾਂ ਨੂੰ ਆਕਰਸ਼ਿਤ ਕਰਨਾ ਜਿਹੜਾ ਹੈਗਾ ਇਹਨਾਂ ਨੂੰ ਬਹੁਤ ਚੰਗੇ ਤਰੀਕੇ ਨਾਲ ਆਂਦਾ। ਤੇ ਮੈਂ ਸਮਝਦਾ ਕਿ ਇਹਨਾਂ ਨੇ ਅੱਜ ਵੀ ਜਿਹੜਾ ਪ੍ਰੋਗਰਾਮ ਜਿਸ ਤਰੀਕੇ ਨਾਲ ਕੀਤਾ ਹੋਇਆ ਹੈ ਤੇ ਜਿਸ ਤਰੀਕੇ ਨਾਲ ਤੀਹ ਇਕੱਤੀ ਦਾ ਵੀ ਇਹਨਾਂ ਦਾ ਅੱਜ ਪਲਾਨ ਹੈ, ਤੇ ਇਹ ਜ਼ਰੂਰ ਜਿਹੜਾ ਹੈਗਾ ਸਫਲ ਹੋਏਗਾ।
ਸਰ, ਲਾਸਟ ਕੁਐਸਚਨ ਹੈਗਾ ਸਰ, ਤੁਸੀਂ ਪੋਸਟਰ ਲਾਂਚਿੰਗ ਤੇ ਆਏ ਹੋ, ਆਫ ਕੋਰਸ ਤੁਸੀਂ ਇਨਕਰੇਜ ਕਰ ਰਹੇ ਹੋ, ਤੇ ਜਦੋਂ ਪ੍ਰੋਗਰਾਮ ਹੋਏਗਾ ਤੁਸੀਂ ਉਦੋਂ ਪੋਸੀਬਲ ਹੋਏਗਾ ਕਿ?
ਬਿਲਕੁਲ, ਜ਼ਰੂਰ ਜ਼ਰੂਰ, ਇਨਸ਼ਾਅੱਲਾ, ਜ਼ਰੂਰ।
Thank you so much.
Thank you.